ਇਹ ਆਸ ਕੀਤੀ ਜਾ ਰਹੀ ਸੀ ਵਿਰੋਧੀ ਧਿਰ ਵੱਲੋਂ ਵੀ ਜਦੋਂ ਮੁਲਾਜ਼ਮਾਂ ਦੀਆਂ ਮੰਗਾਂ ਦੀ ਗੱਲ ਕਰਦੇ ਸੀ, ਪਰ ਉਧਰੋਂ ਕੋਈ ਸਰਕਾਰ ਵੱਲੋਂ ਕੋਈ ਰਿਸਪਾਂਸ ਨਹੀਂ ਆਇਆ। ਪਰ ਗਿਆਸਪੁਰਾ ਸਾਹਿਬ ਨੇ ਸੂਚਨਾ ਦਿੱਤੀ ਪੰਜਾਬ ਵਿਧਾਨ ਸਭਾ ਵਿੱਚ ਵੀ ਪਿਛਲੇ ਤਿੰਨ ਸਾਲਾਂ 'ਚ ਸੱਤ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਆ ਉਹ ਬਿਜਲੀ ਦੀ ਮੁਰੰਮਤ ਕਰਦਿਆਂ ਖੰਭਿਆਂ ਤਾਰਾਂ ਤੇ ਕਰੰਟ ਲੱਗਣ ਨਾਲ ਮਰ ਗਏ ਨੇ ਔਰ ਇਹਦੇ ਬਾਰੇ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ। ਪੁਰਾਣੀ ਪੈਨਸ਼ਨ ਜਿਹੜੀ ਹੈ ਉਹ ਦੇਣ ਬਾਰੇ ਸਰਕਾਰ ਕੀ ਕਰ ਰਹੀ ਹੈ, ਕਿਉਂਕਿ ਭਾਰਤ ਸਰਕਾਰ ਨੇ ਐਨ ਪੀ ਏ ਦੀ ਥਾਂ ਤੇ ਹੁਣ ਯੂ ਪੀ ਏ ਲੈ ਆਂਦੀ ਹੈ। ਕੇਂਦਰੀ ਪੈਟਰਨ ਤੇ ਜਿਹੜਾ ਡੀ ਏ ਡਿਊ ਆ ਤਿੰਨ ਕਿਸ਼ਤਾਂ ਅਠਾਰਾਂ ਫੀਸਦ ਉਹ ਦੇਣ ਦੀ ਆਵਾਜ਼ ਵੀ ਉਠਾਈ ਵੀ ਮੁਲਾਜ਼ਮ ਜਿਹੜੇ ਪੰਜਾਬ ਦੇ ਫਾਡੀ ਹੋ ਗਏ ਨੇ।
ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦਾ ਅੱਜ ਦੂਜਾ ਦਿਨ ਹੈ। ਭਾਵੇਂ ਕਿ ਪੰਜਾਬ ਦੇ ਜਿਹੜੇ ਕਿ ਮੁਲਾਜ਼ਮ, ਦੇਸ਼ ਭਰ ਦੇ ਮੁਲਾਜ਼ਮ ਚੰਡੀਗੜ੍ਹ ਦੇ ਵਿੱਚ ਰੈਲੀ ਕਰ ਰਹੇ ਨੇ, ਉੱਥੇ ਹੀ ਵਿਧਾਨ ਸਭਾ ਦੇ ਵਿੱਚ ਵੀ ਅੱਜ ਮੁਲਾਜ਼ਮਾਂ ਦਾ ਜਿਹੜਾ ਕਿ ਮੁੱਦਾ ਕਹਿ ਦਈਏ ਉੱਠਿਆ ਹੈ। ਸਾਡੇ ਨਾਲ ਸਾਡੇ ਸੀਨੀਅਰ ਐਡੀਟਰ ਨੇ ਤਰਲੋਚਨ ਸਿੰਘ ਜੀ। ਤਰਲੋਚਨ ਜੀ, ਕਿਵੇਂ ਦੇਖਦੇ ਹੋ ਅੱਜ ਵਿਧਾਨ ਸਭਾ ਸੈਸ਼ਨ ਦਾ ਦੂਜਾ ਦਿਨ ਹੈ ਤੇ ਜਿਹੜੇ ਆਪਣੇ ਮੁਲਾਜ਼ਮ ਨੇ ਉਹ ਵੀ ਅੱਜ ਬਾਹਰ ਰੈਲੀ ਕਰਦੇ ਪਏ ਨੇ, ਵਿਧਾਨ ਸਭਾ ਦੇ ਵਿੱਚ ਵੀ ਕਹਿੰਦੇ ਉਹਨਾਂ ਦੀਆਂ ਕੁਝ ਮੰਗਾਂ ਤੇ ਗੱਲਬਾਤ ਹੋਈ ਹੈ?
ਬਿਲਕੁਲ, ਅੱਜ ਇੱਕ ਪਾਸੇ ਤੇ ਪੰਜਾਬ ਦੇ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਆ ਉਹ ਸੈਕਟਰ ਉਨਤਾਲੀ 'ਚ ਬਹੁਤ ਵੱਡੀ ਰੈਲੀ ਕਰ ਰਿਹਾ, ਉਹ ਦੂਸਰੇ ਪਾਸੇ ਅੱਜ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਕਈ ਵਿਧਾਇਕ ਜਿਹੜੇ ਸੀ ਉਹਨਾਂ ਨੇ ਕੁਝ ਮੁੱਦੇ ਵੀ ਉਠਾਏ ਨੇ। ਇਹ ਕਿਹਾ ਜਾ ਸਕਦਾ ਵੀ ਜਿਹੜੀ ਰੈਲੀ ਹੋ ਰਹੀ ਸੀ, ਜਿਹੜਾ ਵਿਆਪਕ ਪੱਧਰ ਤੇ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿਚਕਾਰ ਰੋਸ ਹੈ, ਘੱਟੋ ਘੱਟ ਵਿਰੋਧੀ ਧਿਰ ਤੇ ਉਹਦਾ ਬਹੁਤ ਇੰਪੈਕਟ ਪਿਆ। ਪਰ ਇਹ ਹੈਰਾਨੀ ਵਾਲੀ ਗੱਲ ਹੈ ਵੀ ਵਿਰੋਧੀ ਧਿਰ ਦੇ ਕਈ ਲੀਡਰ ਵਿਧਾਇਕਾਂ ਨੇ ਮੁੱਦੇ ਮੁਲਾਜ਼ਮਾਂ ਦੇ ਉਠਾਏ, ਪਰ ਸਰਕਾਰੀ ਬੈਂਚ ਵੱਲੋਂ ਉਹਦਾ ਕੋਈ ਫਿਲਹਾਲ ਜਵਾਬ ਨਹੀਂ ਦਿੱਤਾ ਗਿਆ। ਖਾਸ ਕਰਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣੀ ਵੀ ਅੱਜ ਸਦਨ 'ਚ ਹੀ ਸਾਰਾ ਸਮਾਂ, ਤੇ ਇਹ ਆਸ ਕੀਤੀ ਜਾ ਰਹੀ ਸੀ ਵਿਰੋਧੀ ਧਿਰ ਵੱਲੋਂ ਵੀ ਜਦੋਂ ਮੁਲਾਜ਼ਮਾਂ ਦੀਆਂ ਮੰਗਾਂ ਦੀ ਗੱਲ ਕਰਦੇ ਸੀ, ਪਰ ਉਧਰੋਂ ਕੋਈ ਸਰਕਾਰ ਵੱਲੋਂ ਕੋਈ ਰਿਸਪਾਂਸ ਨਹੀਂ ਆਇਆ। ਪਰ ਵਿਰੋਧੀ ਧਿਰ ਵੱਲੋਂ ਕਾਫੀ ਮੁੱਦੇ ਉਠਾਏ ਗਏ। ਖਾਸ ਕਰਕੇ ਸਭ ਤੋਂ ਪਹਿਲਾਂ ਮਨਪ੍ਰੀਤ ਇਆਲੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਦਾਖਾ ਤੋਂ ਵਿਧਾਇਕ ਨੇ, ਉਹਨਾਂ ਨੇ ਮੁੱਦਾ ਉਠਾਇਆ ਵੀ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਮੁੱਦਾ ਜਿਹੜਾ ਆ ਇਹ ਪੰਜਾਬ ਦੇ ਮੁਲਾਜ਼ਮਾਂ ਵਿੱਚ ਬੜਾ ਸਰਗਰਮ ਆ, ਬੜਾ ਇਹ ਗੰਭੀਰ ਮੁੱਦਾ ਹੈ ਔਰ ਇਹਦੇ ਤੇ ਮੁਲਾਜ਼ਮ ਸੰਘਰਸ਼ ਕਰ ਰਹੇ ਔਰ ਸਰਕਾਰ ਨੂੰ ਇਹਦੇ ਬਾਰੇ ਕੋਈ ਫੈਸਲਾ ਲੈਣਾ ਚਾਹੀਦਾ। ਦੂਸਰਾ ਉਹਨਾਂ ਨੇ ਮੁੱਦਾ ਮੁਲਾਜ਼ਮਾਂ ਦਾ ਇਹ ਉਠਾਇਆ ਵੀ ਜੇ ਕੋਈ ਨੌਕਰੀ ਦੌਰਾਨ ਮੁਲਾਜ਼ਮ ਮਰ ਜਾਂਦਾ ਤੇ ਉਹਦੇ ਆਸ਼ਰਿਤ ਨੂੰ ਤਰਸ ਦੇ ਆਧਾਰ ਤੇ ਨੌਕਰੀ ਦੇਣ ਦਾ ਜਿਹੜਾ ਮਾਮਲਾ ਉਹ ਵੀ ਕਈ ਕਈ ਸਾਲ ਲਟਕਿਆ ਰਹਿੰਦਾ ਔਰ ਇਹਦੇ ਲਈ ਕੋਈ ਰਣਨੀਤੀ, ਕੋਈ ਨੀਤੀ ਬਣਨੀ ਚਾਹੀਦੀ ਵੀ ਕਿੰਨੇ ਸਮੇਂ 'ਚ ਤਰਸ ਦੇ ਆਧਾਰ ਤੇ ਨੌਕਰੀ ਦੇਣੀ ਚਾਹੀਦੀ ਹੈ। ਇਹ ਗਿਆਸਪੁਰਾ ਸਾਹਿਬ ਜਿਹੜੇ ਹੁਕਮਰਾਨ ਪਾਰਟੀ ਦੇ ਪਾਇਲ ਤੋਂ ਵਿਧਾਇਕ ਨੇ ਮਨਵਿੰਦਰ ਗਿਆਸਪੁਰਾ, ਉਹਨਾਂ ਨੇ ਇੱਕ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦਾ ਮੁੱਦਾ ਉਠਾਇਆ, ਜਿਹੜੇ ਆਊਟਸੋਰਸ ਦੇ ਮੁਲਾਜ਼ਮ ਨੇ, ਜਿਨ੍ਹਾਂ ਦਾ The Summer News ਨੇ ਵੀ ਬਹੁਤ ਵੱਡੇ ਪੱਧਰ ਤੇ ਪ੍ਰਮੁੱਖਤਾ ਨਾਲ ਖਬਰ ਚਲਾਈ ਸੀ ਵੀ ਜਿਹੜੇ ਆਊਟਸੋਰਸ ਤੇ ਦਸ ਦਸ ਹਜ਼ਾਰ ਰੁਪਈਆ ਤਨਖਾਹ ਲੈਂਦੇ ਨੇ, ਉਹਨਾਂ ਦੀ ਡਿਊਟੀ ਇਹ ਹੈ ਵੀ ਉਹ ਜੇ ਕੋਈ ਫਾਲਟ ਪੈਂਦਾ, ਨੁਕਸ ਪੈਂਦਾ ਤੇ ਉਹ ਠੀਕ ਕਰਦੇ ਨੇ। ਪਰ ਗਿਆਸਪੁਰਾ ਸਾਹਿਬ ਨੇ ਇਹ ਸੂਚਨਾ ਦਿੱਤੀ ਪੰਜਾਬ ਵਿਧਾਨ ਸਭਾ ਵਿੱਚ ਵੀ ਪਿਛਲੇ ਤਿੰਨ ਸਾਲਾਂ 'ਚ ਸੱਤ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਆ ਉਹ ਬਿਜਲੀ ਦੀ ਮੁਰੰਮਤ ਕਰਦਿਆਂ ਖੰਭਿਆਂ ਤਾਰਾਂ ਤੇ ਕਰੰਟ ਲੱਗਣ ਨਾਲ ਮਰ ਗਏ ਨੇ, ਔਰ ਇਹਦੇ ਬਾਰੇ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ, ਉਹਨਾਂ ਨੂੰ ਮੁਆਵਜ਼ਾ ਦੇਣ ਬਾਰੇ ਜਾਂ ਇਹ ਘਟਨਾਵਾਂ ਕਿਵੇਂ ਘਟਣ ਉਹਦੇ ਬਾਰੇ ਜਿਹੜੀ ਹੈ ਕੋਈ ਨੀਤੀ ਬਣਾਉਣੀ ਚਾਹੀਦੀ ਹੈ। ਬਾਬਾ ਬਕਾਲਾ ਤੋਂ ਉਹ ਵੀ ਸੱਤਾ ਧਿਰ ਦੇ ਵਿਧਾਇਕ ਨੇ ਦਲਬੀਰ ਸਿੰਘ ਟੌਂਗ, ਉਹਨਾਂ ਨੇ ਇੱਕ ਮੁੱਦਾ ਉਠਾਇਆ ਵੀ ਪਿਛਲੇ ਉੱਨੀ ਸਾਲਾਂ ਤੋਂ ਸੱਤ ਹਜ਼ਾਰ ਦੇ ਕਰੀਬ ਕੰਪਿਊਟਰ ਅਧਿਆਪਕ ਜਿਹੜੇ ਨੇ ਉਹ ਪੰਜਾਬ 'ਚ ਕੰਮ ਕਰ ਰਹੇ ਨੇ, ਪੰਜਾਬ ਦੇ ਸਕੂਲਾਂ 'ਚ ਤੈਨਾਤ ਨੇ, ਔਰ ਉਹਨਾਂ ਨੂੰ ਇੱਕ ਸੁਸਾਇਟੀ ਹੀ ਜਿਨ੍ਹਾਂ ਨੇ ਭਰਤੀ ਕੀਤਾ, ਉਹਨਾਂ ਨੇ ਰੈਗੂਲਰ ਵੀ ਕੀਤਾ ਸੀ, ਪਰ ਉਹਨਾਂ ਨੂੰ ਪ੍ਰੋਪਰ ਤਨਖਾਹਾਂ ਜਾਂ ਜਿਹੜੇ ਸਾਰੇ ਲਾਭ ਨਹੀਂ ਦਿੱਤੇ ਜਾ ਰਹੇ, ਉਹਦੇ ਬਾਰੇ ਸਰਕਾਰ ਨੂੰ ਤੁਰੰਤ ਕੋਈ ਨਾ ਕੋਈ ਫੈਸਲਾ ਕਰਨਾ ਚਾਹੀਦਾ। ਇੱਕ ਬੜਾ ਇੰਟਰਸਟਿੰਗ ਹੈ, ਬਹੁਜਨ ਸਮਾਜ ਪਾਰਟੀ ਦੇ ਇਕਲੌਤੇ ਵਿਧਾਇਕ ਨੇ ਡਾਕਟਰ ਨਛੱਤਰ ਪਾਲ, ਉਹਨਾਂ ਨੇ ਗੱਲ ਕੀਤੀ ਮੁਲਾਜ਼ਮਾਂ ਦੀ, ਪਰ ਮੁਲਾਜ਼ਮ ਉਹ ਐਮ ਐਲ ਏ ਜਿਹੜੇ ਨੇ ਉਹਨਾਂ ਦੀ ਗੱਲ ਕਰਕੇ ਕਹਿੰਦੇ ਵੀ ਤਿਰਾਸੀ ਹਜ਼ਾਰ ਅੱਠ ਸੌ ਰੁਪਇਆ ਜਿਹੜਾ ਵਿਧਾਇਕਾਂ ਨੂੰ ਮਾਣ ਭੱਤਾ ਮਿਲਦਾ ਬਹੁਤ ਘੱਟ ਆ, ਸਰਕਾਰ ਨੂੰ ਸੋਚਣਾ ਚਾਹੀਦਾ, ਇਹਦੇ ਵਿੱਚ ਵਾਧਾ ਕਰਨਾ ਚਾਹੀਦਾ। ਨਾਲ ਉਹਨਾਂ ਨੇ ਇਹ ਵੀ ਮੰਗ ਰੱਖੀ ਵੀ ਜਿਹੜੇ ਐਮ ਐਲ ਏ ਦੇ ਨਾਲ ਡਰਾਈਵਰ ਤੇ ਪੀਏ ਨੇ ਉਹਨਾਂ ਦੀਆਂ ਤਨਖਾਹਾਂ ਵਿੱਚ ਵੀ ਵਾਧਾ ਕੀਤਾ ਜਾਵੇ। ਪਰ ਸਭ ਤੋਂ ਵੱਧ ਜੇ ਕੋਈ ਮੁਲਾਜ਼ਮਾਂ ਦੀ ਆਵਾਜ਼ ਅੱਜ ਵਿਧਾਨ ਸਭਾ 'ਚ ਉਠਾਈ ਹੈ ਤੇ ਉਹ ਅਵਤਾਰ ਸਿੰਘ ਹੈਨਰੀ ਜੂਨੀਅਰ, ਜਿਹੜੇ ਕਾਂਗਰਸ ਦੇ ਵਿਧਾਇਕ ਨੇ, ਬੜੇ ਸੋਝ ਵਿਧਾਇਕ ਨੇ, ਜਿਹੜੇ ਵੀ ਉਹ ਮੁੱਦਾ ਉਠਾਉਂਦੇ ਨੇ, ਬੜਾ ਉਹ ਤੱਥਾਂ ਦੇ ਆਧਾਰ ਤੇ ਉਠਾਉਂਦੇ ਨੇ। ਉਹਨਾਂ ਨੇ ਅੱਜ ਮੁਲਾਜ਼ਮਾਂ ਦੀਆਂ ਮੰਗਾਂ, ਜਿੱਥੇ ਇੱਕ ਪਾਸੇ ਦਾਣਾ ਮੰਡੀ ਉਨਤਾਲੀ ਚ ਮੁਲਾਜ਼ਮ ਜਿਹੜੀਆਂ ਮੰਗਾਂ ਦੇ ਨਾਅਰੇ ਲਾ ਰਹੇ ਆ, ਸ਼ਾਇਦ ਉਹਨਾਂ ਨੂੰ ਇਹ ਕਿਤੇ ਬਰੀਫ ਕੀਤਾ ਸੀ ਹੈਨਰੀ, ਉਹਨਾਂ ਨੂੰ ਬੜੇ ਵਧੀਆ ਢੰਗ ਨਾਲ ਉਹਨਾਂ ਨੇ ਅੱਜ ਸਦਨ 'ਚ ਉਠਾਏ। ਸਭ ਤੋਂ ਪਹਿਲਾਂ ਉਹਨਾਂ ਕਿਹਾ ਵੀ ਪੁਰਾਣੀ ਪੈਨਸ਼ਨ ਜਿਹੜੀ ਹੈ ਉਹ ਦੇਣ ਬਾਰੇ ਸਰਕਾਰ ਕੀ ਕਰ ਰਹੀ ਹੈ, ਕਿਉਂਕਿ ਭਾਰਤ ਸਰਕਾਰ ਨੇ ਐਨ ਪੀ ਏ ਦੀ ਥਾਂ ਤੇ ਹੁਣ ਯੂ ਪੀ ਏ ਲੈ ਆਂਦੀ ਹੈ, ਔਰ ਪੰਜਾਬ ਸਰਕਾਰ ਨੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਸੀ, ਪਰ ਅੱਜ ਤੱਕ ਉਹਦੇ ਤੇ ਕੱਖ ਨਹੀਂ ਕੀਤਾ। ਉਹਨਾਂ ਨੇ ਸਵਾਲ ਕੀਤਾ ਵੀ ਇਹਦੇ ਬਾਰੇ ਵਿੱਤ ਮੰਤਰੀ ਜਾਂ ਹੋਰ ਜਵਾਬ ਦੇਣ ਵੀ ਕਦੋਂ ਪੁਰਾਣੀ ਪੈਨਸ਼ਨ ਜਿਹੜੀ ਪੰਜਾਬ ਦੇ ਮੁਲਾਜ਼ਮਾਂ ਨੂੰ ਦਿੱਤੀ ਜਾ ਸਕਦੀ ਹੈ। ਉਹਨਾਂ ਨੇ ਇੱਕ ਹੋਰ ਅਹਿਮ ਮੁੱਦਾ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਦਾ, ਕੇਂਦਰੀ ਪੈਟਰਨ ਤੇ ਜਿਹੜਾ ਡੀਏ ਡਿਊ ਆ ਤਿੰਨ ਕਿਸ਼ਤਾਂ ਅਠਾਰਾਂ ਫੀਸਦ, ਉਹ ਦੇਣ ਦੀ ਆਵਾਜ਼ ਵੀ ਉਠਾਈ ਵੀ ਮੁਲਾਜ਼ਮ ਜਿਹੜੇ ਪੰਜਾਬ ਦੇ ਫਾਡੀ ਹੋ ਗਏ ਨੇ। ਗੁਆਂਢੀ ਰਾਜ ਹਰਿਆਣਾ, ਕੇਂਦਰ ਸਰਕਾਰ ਡਿਊਟੀ ਚੰਡੀਗੜ੍ਹ 'ਚ ਪੰਜਾਹ ਫੀਸਦ ਡੀਏ ਮਿਲਦਾ, ਪਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਕੇਵਲ ਅਠੱਤੀ ਫੀਸਦ ਜਿਹੜਾ ਡੀਏ ਮਿਲ ਰਿਹਾ। ਇੱਕ ਹੋਰ ਜਿਹੜਾ ਬੜਾ ਅਹਿਮ ਮੁੱਦਾ ਪੰਜਾਬ ਦੇ ਮੁਲਾਜ਼ਮਾਂ ਦਾ, ਛੇਵੇਂ ਤਨਖਾਹ ਕਮਿਸ਼ਨ ਦਾ ਜਿਹੜਾ ਏਰੀਅਰ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਸਾਢੇ ਪੰਜ ਸਾਲ ਦਾ ਬਣਦਾ, ਉਹ ਦੇਣ ਬਾਰੇ ਵੀ ਇਹਨਾਂ ਨੇ ਕਿਹਾ ਵਿੱਤ ਮੰਤਰੀ ਸਾਹਿਬ ਨੂੰ ਵੀ ਇਹਦੇ ਬਾਰੇ ਦੱਸੋ ਵੀ ਕਦੋਂ ਤੁਸੀਂ ਡੀਏ ਦੇ ਰਹੇ ਜੇ, ਇਹ ਸਾਢੇ ਸੱਤ ਸਾਲ ਹੋ ਗਿਆ, ਇਹ ਪੈਂਡਿੰਗ ਪਿਆ। ਉਹ ਇੱਕ ਪੈਨਸ਼ਨਰ ਦੀ ਬੜੀ ਅਹਿਮ ਮੰਗ ਹੈ, ਉਹ ਮੰਗ ਕਰ ਰਹੇ ਨੇ ਪੈਨਸ਼ਨਰ ਕੋਈ ਤਿੰਨ ਲੱਖ ਦੇ ਕਰੀਬ ਨੇ ਪੰਜਾਬ 'ਚ, ਵੀ ਜਿਹੜੀ ਉਹਨਾਂ ਦੀ ਪੈਨਸ਼ਨ ਦੋ ਪੁਆਇੰਟ ਪੰਤਾਲੀ ਅੰਕ ਨਾਲ ਸੋਧੀ ਹੈ ਉਹ ਦੋ ਪੁਆਇੰਟ ਉਣਾਹਠ ਅੰਕ ਨਾਲ ਸੋਧੀ ਜਾਵੇ, ਔਰ ਇਹ ਮੁੱਦਾ ਵੀ ਉਹਨਾਂ ਨੇ ਅੱਜ ਉਠਾਇਆ। ਪਰ ਇਹ ਸਾਰੇ ਮੁੱਦੇ ਦੋ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਬਾਕੀ ਕਾਂਗਰਸ ਦੇ ਵਿਧਾਇਕਾਂ ਨੇ ਜਿਹੜੇ ਮੁੱਦੇ ਉਠਾਏ ਆ, ਪਰ ਉਹਦੇ ਬਾਰੇ ਇਹ ਹੈ ਵੀ ਜਿਹੜਾ ਸੱਤਾ ਧਿਰ ਆ ਉਹਦੇ ਵੱਲੋਂ ਇਹਦੇ ਤੇ ਕੋਈ ਕਮੈਂਟਸ ਨਹੀਂ ਆਇਆ ਔਰ ਪੰਜਾਬ ਸਰਕਾਰ ਮੁਲਾਜ਼ਮਾਂ ਦੀਆਂ ਮੰਗਾਂ ਤੇ ਫਿਲਹਾਲ ਖਾਮੋਸ਼ ਹੈ। ਇਹ ਸੈਸ਼ਨ ਕੱਲ੍ਹ ਤੱਕ ਚੱਲਣਾ, ਦੇਖੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਹਰਪਾਲ ਸਿੰਘ ਚੀਮਾ ਇਹਦੇ ਤੇ ਕੁਝ ਬੋਲਦੇ ਨੇ, ਇਹ ਮੁਲਾਜ਼ਮਾਂ ਨੂੰ ਆਸ ਹੋਊਗੀ, ਪਰ ਫਿਲਹਾਲ ਇਹਦੇ ਤੇ ਪੰਜਾਬ ਸਰਕਾਰ ਨੇ ਖਾਮੋਸ਼ੀ ਇਹ ਸਾਧੀ ਹੈ। ਦਰਅਸਲ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਅੱਜ ਉਨਤਾਲੀ ਸੈਕਟਰ ਰੈਲੀ ਕਰ ਰਿਹਾ, ਉਹਨਾਂ ਵਿੱਚ ਬਹੁਤ ਵੱਡਾ ਰੋਸ ਹੈ ਵੀ ਮੀਟਿੰਗਾਂ ਬੁਲਾ ਬੁਲਾ ਕੇ ਫਿਕਸ ਕਰ ਕਰਕੇ ਪੋਸਟਪੋਨ ਕੀਤੀਆਂ ਜਾਂਦੀਆਂ ਨੇ। ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਇੱਕ ਜੁਲਾਈ ਨੂੰ ਲੁਧਿਆਣੇ ਫਗਵਾੜੇ ਉਹਨਾਂ ਨਾਲ ਮੀਟਿੰਗ ਕੀਤੀ, ਉੱਥੇ ਵਿਸ਼ਵਾਸ ਦਵਾਇਆ ਵੀ ਜਲੰਧਰ ਪੱਛਮੀ ਦੀ ਚੋਣ ਖਤਮ ਹੋਣ ਤੋਂ ਬਾਅਦ ਪੱਚੀ ਜੁਲਾਈ ਨੂੰ ਚੰਡੀਗੜ੍ਹ ਮੀਟਿੰਗ ਕੀਤੀ ਜਾਊਗੀ, ਪੋਸਟਪੋਨ ਕਰਤੀ। ਫਿਰ ਕਹਿਤਾ ਦੋ ਅਗਸਤ ਨੂੰ ਕੀਤੀ ਜਾਊਗੀ, ਉਹ ਵੀ ਪੋਸਟਪੋਨ ਕਰ ਦਿੱਤੀ। ਫਿਰ ਕਹਿਤਾ ਬਾਈ ਅਗਸਤ ਨੂੰ ਕੀਤੀ ਜਾਊਗੀ, ਪਰ ਉਹ ਵੀ ਪੋਸਟਪੋਨ ਕਰ ਦਿੱਤੀ। ਤੇ ਹੁਣ ਮੁੱਖ ਮੰਤਰੀ ਦੀ ਥਾਂ ਬਾਰਾਂ ਸਤੰਬਰ ਨੂੰ ਕੈਬਨਿਟ ਸਬ ਕਮੇਟੀ ਨੇ ਸਾਂਝੇ ਫਰੰਟ ਨੂੰ ਮੀਟਿੰਗ ਤੇ ਬੁਲਾਇਆ, ਪਰ ਸਾਂਝੇ ਫਰੰਟ ਨੇ ਫੈਸਲਾ ਕਰ ਲਿਆ ਵੀ ਉਹ ਮੁੱਖ ਮੰਤਰੀ ਤੋਂ ਘੱਟ ਮੀਟਿੰਗ ਨਹੀਂ ਕਰਨਗੇ ਤੇ ਬਾਰਾਂ ਸਤੰਬਰ ਦੀ ਮੀਟਿੰਗ ਦਾ ਬਾਈਕਾਟ ਕਰਨਗੇ। ਸੋ ਇੱਕ ਫਿਲਹਾਲ ਟਕਰਾਅ ਬਣਿਆ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਵਿਚਕਾਰ। ਕੱਲ੍ਹ ਤੱਕ ਸੈਸ਼ਨ ਚੱਲਣਾ ਹੈ, ਇਹ ਹੁਣ ਦੇਖਣਾ ਹੋਊਗਾ ਵੀ ਸੱਤਾਧਾਰੀ ਬੈਂਚ ਵੱਲੋਂ ਵਿੱਤ ਮੰਤਰੀ, ਮੁੱਖ ਮੰਤਰੀ ਜਾਂ ਹੋਰ ਕੋਈ ਮੰਤਰੀ ਜਿਹੜਾ ਆ ਮੁਲਾਜ਼ਮ ਮੰਗਾਂ ਤੇ ਕੋਈ ਗੱਲ ਕਰਦਾ ਕਿ ਨਹੀਂ ਕਰਦਾ। ਪਰ ਫਿਲਹਾਲ ਕਹਿ ਸਕਦੇ ਵੀ ਇੱਕ ਪਾਸੇ ਰੈਲੀ ਚੱਲ ਰਹੀ ਤੇ ਇੱਕ ਪਾਸੇ ਵਿਧਾਨ ਸਭਾ ਚੱਲ ਰਹੀ।
ਕਹਿ ਸਕਦੇ ਆ ਵੀ ਅੱਜ ਜਿਹੜੀ ਰੈਲੀ ਚੱਲਦੀ ਹੈ ਉਹਦਾ ਕਿਤੇ ਨਾ ਕਿਤੇ ਇੰਪੈਕਟ ਜਿਹੜਾ ਕਿ ਵਿਧਾਨ ਸਭਾ 'ਚ ਪਿਆ, ਜਿਹੜੀ ਆਵਾਜ਼ ਅੱਜ ਉੱਠੀ ਹੈ। ਸੋ ਬਿਲਕੁਲ ਇਹ ਸਨ ਸਾਡੇ ਸੀਨੀਅਰ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ, ਜਿਨ੍ਹਾਂ ਨੇ ਅੱਜ ਵਿਧਾਨ ਸਭਾ ਦੇ ਵਿੱਚ ਮੁਲਾਜ਼ਮਾਂ ਦੀਆਂ ਜਿਹੜੀਆਂ ਕਿ ਮੰਗਾਂ ਨੂੰ ਲੈ ਕੇ, ਉਹਨਾਂ ਦੇ ਛੇਵੇਂ ਪੇ ਕਮਿਸ਼ਨ ਦੀ ਗੱਲ ਹੋਵੇ, ਜਿੰਨੇ ਵੀ ਉਹਨਾਂ ਦੀਆਂ ਮੰਗਾਂ ਸੀਗੀਆਂ, ਉਹਨਾਂ ਦੇ ਬਾਬਤ ਜਿਹੜੀ ਅੱਜ ਵਿਧਾਨ ਸਭਾ ਦੇ ਵਿੱਚ ਚਰਚਾ ਹੋਈ ਹੈ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ, ਦਾ summer news, Chandigarh.